ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਹਜੇ ਸਵੇਰ ਹੀ ਹੋਈ ਸੀ। ਘਰ ਸਵੇਰ ਦੀ ਚਾਹ ਬਣ ਰਹੀ ਸੀ ਤੇ ਕਵਲ ਪਹਿਲੀ ਵਾਰ ਆਪਣੀ ਭੈਣ ਸੁਮਨ ਦੇ ਸਹੁਰੇ ਆਈ ਸੀ। ਦੋਵੇਂ ਭੈਣਾਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਸੀ। ਉਹਨਾਂ ਦੀ ਖੁਸ਼ੀ ਸੁਮਨ ਦੀ ਸੱਸ ਚਰਨ ਕੌਰ ਕੋਲੋਂ ਤੇ ਉਹਨਾਂ ਦੀ ਕੁੜੀ ਪਵਨ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਜਦੋਂ ਵੀ ਦੋਵਾਂ ਭੈਣਾਂ ਦੀ ਗੱਲਾਂ ਕਰਨ ਦੀ ਤੇ ਹੱਸਣ ਦੀ ਆਵਾਜ਼ ਆਉਂਦੀ ਤਾਂ ਸੁਮਨ ਦੀ ਸੱਸ ਚਿੜ ਜਾਂਦੀ ਤੇ ਚਿੜਦੇ ਹੋਏ ਕਹਿੰਦੀ, ਬਹੂ ਤੇਰੀ ਭੈਣ ਆਈ ਆ ਤਾਂ ਇਹਦਾ ਮਤਲਬ ਇਹ ਥੋੜਾ ਆ ਕਿ ਪੂਰਾ ਦਿਨ ਤੁਸੀਂ ਖਿੜਖਿੜ ਕਰਦੀਆਂ ਰਹੋ। ਤੂੰ ਤਾਂ ਕੁਝ ਸਿੱਖਿਆ ਨਹੀਂ, ਵਿਆਹ ਕੇ ਆ ਗਈ ਆਂ, ਘੱਟੋ ਘੱਟ ਆਪਣੀ ਭੈਣ ਨੂੰ ਹੀ ਕੁਝ ਸਿਖਾ ਦਿੰਦੀ। ਸੱਸ ਦੀ ਗੱਲ ਸੁਣ ਕੇ ਸੁਮਨ ਹੌਲੀ ਜਿਹੀ ਕਹਿੰਦੀ ਆ, ਮੰਮੀ ਜੀ ਕਵਲ 2-4 ਦਿਨ ਲਈ ਹੀ ਸਾਡੇ ਘਰ ਆਈ ਆ, ਮਹਿਮਾਨ ਆ, ਹੁਣ ਉਹਨੂੰ ਰਸੋਈ ਦੇ ਕੰਮਾਂ ਚ ਲਾਉਣਾ ਕੀ ਚੰਗਾ ਲੱਗੂਗਾ? ਸੁਮਨ ਦੀ ਗੱਲ ਸੁਣ ਕੇ ਉਹਦੀ ਨਨਾਣ ਪਵਨ ਮੂੰਹ ਮਰੋੜਦੇ ਹੋਏ ਬੋਲੀ, ਹੂੰ ਮਹਿਮਾਨ ਲੱਗਦਾ ਤਾਂ ਨਹੀਂ ਆ, ਸਵੇਰ ਤੋਂ ਬਸ ਬੈਠੀ ਆ ਤੇ ਫੋਨ ਵੇਖੀ ਜਾਂਦੀ ਆ, ਤੇ ਵੈਸੇ ਵੀ ਮਹਿਮਾਨ ਘੰਟੇ 2 ਘੰਟੇ ਦੇ ਹੀ ਹੁੰਦੇ ਆ, 4 ਦਿਨ ਦੇ ਨਹੀਂ। 4 ਦਿਨ ਲਈ ਤਾਂ ਜੋ ਰਹਿਣ ਆਉਂਦਾ ਆ ਉਹ ਕੰਮ ਕਰਾ ਹੀ ਦਿੰਦਾ ਆ, ਇਹੋ ਹੀ ਅਸੀਂ ਸਿੱਖਿਆ ਆ ਤੇ ਵੇਖਿਆ ਵੀ ਆ। ਚਰਨ ਕੌਰ ਵੀ ਆਪਣੀ ਕੁੜੀ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਬੋਲੀ, ਤੇ ਹੋਰ ਕੀ ਪੁੱਤ, ਇਹੋ ਹੀ ਹੁੰਦਾ ਆ, ਅਸੀਂ ਵੀ ਇਹੋ ਵੇਖਿਆ ਆ। ਤੇ ਦੋਵੇਂ ਮਾਂ ਧੀ ਦੀਆਂ ਗੱਲਾਂ ਕਵਲ ਨੇ ਵੀ ਸੁਣ ਲਈਆਂ ਤੇ ਹੌਲੀ ਜਿਹੀ ਸੁਮਨ ਦੇ ਕੋਲ ਜਾ ਕੇ ਕਹਿੰਦੀ ਆ, ਦੀਦੀ ਮੈਨੂੰ ਵੀ ਕੋਈ ਕੰਮ ਦੱਸ ਦੇ, ਮੈਂ ਵੀ ਕਰ ਦਿੰਨੀ ਆ। ਕਵਲ ਆਪਣੇ ਵੱਲੋਂ ਤਾਂ ਬਹੁਤ ਹੌਲੀ ਜਿਹੀ ਬੋਲੀ ਸੀ, ਪਰ ਉਹ ਗੱਲ ਚਰਨ ਕੌਰ ਨੇ ਸੁਣ ਲਈ। ਉਹਨੇ ਤੁਰੰਤ ਕਿਹਾ, ਹਾਂ ਪੁੱਤ, ਹੱਥ ਤਾਂ ਸਿੱਧੇ ਹੀ ਹੋਣੇ ਚਾਹੀਦੇ ਆ, ਸਹੁਰੇ ਜਾਏਂਗੀ ਤਾਂ ਸੱਸ ਸਹੁਰੇ ਨੂੰ ਕੀ ਬਣਾ ਕੇ ਖਵਾਏਂਗੀ? ਇੱਕ ਕੰਮ ਕਰ, ਆਪਣੀ ਭੈਣ ਨੂੰ ਨਾ ਪੁੱਛ, ਮੈਂ ਦੱਸਦੀ ਆ ਤੈਨੂੰ, ਤੂੰ ਜਾ ਪਾਲਕ ਦੇ ਪਕੌੜੇ ਬਣਾ ਲਾ ਤੇ ਗਰਮਾ ਗਰਮ ਚਾਹ, ਮੈਨੂੰ ਪੁੱਛਿਆ ਕਰ, ਮੈਂ ਤੈਨੂੰ ਕੰਮ ਦੱਸਦੀ ਰਹੂੰਗੀ ਕਿ ਕੀ ਕੀ ਬਣਾਉਣਾ ਆ। ਤੇਰੀ ਭੈਣ ਨੂੰ ਤਾਂ ਨਾ ਕੁਝ ਬਣਾਉਣਾ ਆਉਂਦਾ ਆ ਤੇ ਨਾ ਹੀ ਕੁਝ ਦੱਸਣਾ, ਇਹਦੇ ਚੱਕਰ 'ਚ ਨਾ ਪੈ। ਕਵਲ ਦਾ ਮਨ ਤਾਂ ਕੀਤਾ ਕਿ ਚਰਨ ਕੌਰ ਨੂੰ ਉੱਥੇ ਹੀ ਜਵਾਬ ਦੇ ਦੇਵੇ ਕਿ ਉਹ ਮੇਰੀ ਭੈਣ ਦੇ ਬਾਰੇ ਇਵੇਂ ਕਿਵੇਂ ਕਹਿ ਸਕਦੀ ਆ, ਪਰ ਵਿਚਾਰੀ ਮਜਬੂਰ ਸੀ, ਭੈਣ ਦੇ ਸਹੁਰੇ ਆਈ ਸੀ, ਕੁਝ ਕਹਿ ਨਹੀਂ ਸਕਦੀ ਸੀ। ਸੱਸ ਦੀ ਗੱਲ ਸੁਣ ਕੇ ਸੁਮਨ ਅੰਦਰ ਹੀ ਅੰਦਰ ਸੜ ਕੇ ਸੁਆਹ ਹੋ ਚੁੱਕੀ ਸੀ। ਹੌਲੀ ਜਿਹੀ ਕਵਲ ਦਾ ਹੱਥ ਫੜ ਕੇ ਉਹਨੂੰ ਅੰਦਰ ਲਿਜਾ ਕੇ ਬੋਲੀ, ਤੈਨੂੰ ਮਨਾ ਕੀਤਾ ਸੀ ਨਾ ਕਿ ਇਹਨਾਂ ਦੋਵਾਂ ਮਾਵਾਂ ਧੀਆਂ ਦੇ ਚੱਕਰ 'ਚ ਨਾ ਪਈਂ, ਕਿਉਂ ਗਈ ਉਹਨਾਂ ਦੇ ਸਾਹਮਣੇ? ਵੇਖ ਰਹੀ ਆ ਕਿਵੇਂ ਬੈਠੀਆਂ ਆਰਡਰ ਦਿੰਦੀਆਂ ਆ।
ਇਹ ਵੀ ਨਹੀਂ ਇਹਨਾਂ ਨੂੰ ਸਮਝ ਆ ਰਿਹਾ ਕਿ 2-4 ਦਿਨ ਤੂੰ ਸਾਨੂੰ ਮਿਲਣ ਆਈ ਆ। ਓਹੋ ਮੇਰੀ ਪਿਆਰੀ ਭੈਣ, ਹੁਣ ਇੰਨੀ ਕਿਉਂ ਟੈਨਸ਼ਨ ਲੈਂਦੀ ਆ? ਮੈਂ ਬਣਾ ਦੇਨੀ ਆ ਨਾ ਪਕੌੜੇ, ਕਿਹੜੀ ਵੱਡੀ ਗੱਲ ਆ। ਇਸੇ ਬਹਾਨੇ ਆਪਾਂ ਦੋਵੇਂ ਭੈਣਾਂ ਵੀ ਬਹਿ ਕੇ ਪਕੌੜੇ ਖਾਵਾਂਗੀਆਂ ਤੇ ਆਰਾਮ ਨਾਲ ਗੱਲਾਂ ਕਰਾਂਗੀਆਂ। ਕਿਉਂ? ਤੇ ਵੈਸੇ ਵੀ ਇਹ ਤੇਰੀ ਸੱਸ ਤੇ ਨਨਾਣ ਨੂੰ ਤਾਂ ਮੈਂ ਇਕੱਲੀ ਸੰਭਾਲ ਸਕਦੀ ਆ। ਮੈਂ ਤਾਂ ਬਸ ਤੇਰੇ ਕਰਕੇ ਚੁੱਪ ਆ ਕਿ ਕਿਤੇ ਮੇਰੇ ਜਾਣ ਤੋਂ ਬਾਅਦ ਇਹ ਤੇਰੇ ਨਾਲ ਝਗੜਾ ਨਾ ਕਰਨ ਲੱਗ ਜਾਵੇ ਤੇ ਤੁਹਾਡੇ ਦੋਵਾਂ ਵਿੱਚ ਮਹਾਭਾਰਤ ਨਾ ਛਿੜ ਜਾਵੇ। ਫਿਰ ਤੇਰੀ ਸੱਸ ਇਹੋ ਕਹੂਗੀ ਕਿ ਤੇਰੀ ਭੈਣ ਆਈ ਸੀ ਤੇ ਮਹਾਭਾਰਤ ਕਰਵਾ ਕੇ ਚਲੀ ਗਈ ਆ। ਨਹੀਂ ਤਾਂ ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਆ ਕਿ ਮੈਨੂੰ ਕਿਸੇ ਦੀ ਵੀ ਬਦਤਮੀਜ਼ੀ ਬਰਦਾਸ਼ਤ ਨਹੀਂ ਹੁੰਦੀ। ਖੈਰ, ਇਹਨਾਂ ਦਾ ਤਾਂ ਸੁਭਾਅ ਹੀ ਇਹੋ ਜਿਹਾ ਆ ਕਿ ਬਹੂ ਦੇ ਪੇਕਿਆਂ ਦੀ ਇੱਜ਼ਤ ਨਹੀਂ ਕਰਨੀ, ਤਾਂ ਹੀ ਤਾਂ ਇਹ ਐਵੇਂ ਕਰਦੀਆਂ ਆ। ਕਵਲ ਦੀ ਗੱਲ ਸੁਣ ਕੇ ਸੁਮਨ ਗੁੱਸਾ ਪੀਂਦੇ ਹੋਏ ਬੋਲੀ, ਠੀਕ ਆ, ਚੱਲ ਤੂੰ ਚਾਹ ਧਰ ਦੇ, ਮੈਂ ਪਕੌੜੇ ਬਣਾਉਣੀ ਆ। ਕਵਲ ਨੂੰ ਜ਼ਬਰਦਸਤੀ ਚਰਨ ਕੌਰ ਨੇ ਕੰਮ ਲਾ ਦਿੱਤਾ। ਸਾਰਾ ਦਿਨ ਘੱਟੋ ਘੱਟ 4 ਵਾਰ ਵੱਖ-ਵੱਖ ਪਕਵਾਨ ਬਣਾਏ ਗਏ। ਰਾਜਮਾ ਚੌਲ, ਪਕੌੜੇ ਤੇ ਸ਼ਾਮ ਦੀ ਚਾਹ ਦੇ ਨਾਲ ਸਮੋਸੇ। ਸਾਰਾ ਕੁਝ ਬਸ ਕਵਲ ਕੋਲੋਂ ਹੀ ਬਣਵਾਇਆ ਗਿਆ। ਕਵਲ ਕੋਲੋਂ ਬਣਵਾ ਲਾ, ਇਹ ਆਦੇਸ਼ ਦਿੰਦੀ ਸੀ ਤੇ ਸਾਰਾ ਕੁਝ ਖਾਂਦੇ ਖਾਂਦੇ ਚਰਨ ਕੌਰ ਖੁਸ਼ੀ-ਖੁਸ਼ੀ ਕਹਿੰਦੀ, ਬਹੂ ਤੇਰੀ ਭੈਣ ਤਾਂ ਬਹੁਤ ਵਧੀਆ ਵਧੀਆ ਖਾਣਾ ਬਣਾ ਲੈਂਦੀ ਆ, ਕਾਸ਼ ਤੂੰ ਵੀ ਇਹੋ ਜਿਹਾ ਬਣਾਉਣਾ ਸਿੱਖ ਲੈਂਦੀ ਉਹਦੇ ਕੋਲੋਂ। ਇੱਕ ਭੈਣ ਦੀ ਤਾਰੀਫ ਤੇ ਦੂਜੇ ਦੀ ਬੁਰਾਈ, ਕਿਉਂਕਿ ਦੂਜੀ ਉਹਦੀ ਬਹੂ ਜੋ ਸੀ। ਹੁਣ ਸੁਮਨ ਵੀ ਚੁੱਪ ਨਾ ਰਹੀ। ਉਹਨੇ ਵੀ ਕਿਹਾ, ਮੰਮੀ ਜੀ, ਉਹ ਕਹਾਵਤ ਸੁਣੀ ਆ ਨਾ ਤੁਸੀਂ, ਘਰ ਦੀ ਮੁਰਗੀ ਦਾਲ ਬਰਾਬਰ, ਉਹ ਹਾਲ ਆ। ਤੇ ਵੈਸੇ ਵੀ ਮੰਮੀ ਜੀ, ਤੁਸੀਂ ਆਪਣੇ ਮੁੰਡੇ ਦਾ ਵਿਆਹ ਕਿਸੇ ਹਲਵਾਈ ਨਾਲ ਕੀਤਾ ਸੀ ਕਿ ਜਿਹੜੀ ਸਾਰਾ ਦਿਨ ਰਸੋਈ 'ਚ ਵੱਖੋ ਵੱਖ ਪਕਵਾਨ ਬਣਾਉਂਦੀ ਰਹੇ? ਇੱਕ ਨਾਰਮਲ ਬਹੂ ਦੇ ਘਰ ਦਾ ਜਿੰਨਾ ਕੰਮ ਹੁੰਦਾ ਆ ਓਨਾ ਕਰਦੀ ਆ ਮੈਂ, ਤੇ ਮੈਂ ਹਰ ਉਹ ਕੰਮ ਕਰਦੀ ਆ। ਅਜੇ ਸੁਮਨ ਦੀ ਗੱਲ ਪੂਰੀ ਨਹੀਂ ਹੋਈ ਸੀ ਕਿ ਪਵਨ ਹੱਸਦੇ ਹੋਏ ਬੋਲੀ, ਭਾਬੀ ਪਰ ਤੂੰ ਤਾਂ ਉਹਨਾਂ ਤੋਂ ਵੀ ਗਈ ਗੁਜ਼ਰੀ ਆ, ਨਾਰਮਲ ਬਹੂ ਦੇ ਵੀ ਤਾਂ ਲੱਛਣ ਨਹੀਂ ਆ ਤੇਰੇ 'ਚ। ਪਵਨ ਦੀ ਗੱਲ ਸੁਣ ਕੇ ਸੁਮਨ ਜਿਵੇਂ ਹੀ ਕੁਝ ਬੋਲਣ ਲੱਗੀ ਤਾਂ ਕਵਲ ਨੇ ਹੌਲੀ ਜਿਹੀ ਉਹਦਾ ਹੱਥ ਫੜ ਕੇ ਘੁੱਟ ਦਿੱਤਾ, ਇਸ਼ਾਰੇ ਨਾਲ ਚੁੱਪ ਰਹਿਣ ਲਈ ਕਿਹਾ। ਰਸੋਈ ਵਿੱਚ ਆ ਕੇ ਕਵਲ ਨੇ ਕਿਹਾ, ਦੀਦੀ ਮੈਂ ਤਾਂ ਇੱਥੇ ਘੁੰਮਣ ਆਈ ਸੀ, ਪਰ ਹੁਣ ਲੱਗਦਾ ਆ ਜਿਵੇਂ ਬਸ ਰੋਟੀਆਂ ਪਕਾਉਣ ਆਈ ਆ ਤੇ ਮਹਾਭਾਰਤ ਕਰਵਾਉਣ ਆਈ ਆ। ਕਵਲ ਦੀ ਗੱਲ ਸੁਣ ਕੇ ਸੁਮਨ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਨੇ ਕਵਲ ਨੂੰ ਵਾਪਸ ਭੇਜਣ ਦਾ ਮਨ ਬਣਾ ਲਿਆ।
ਪਰ ਫਿਰ ਅਚਾਨਕ ਹੀ ਪਤਾ ਨਹੀਂ ਉਹਨੂੰ ਕੀ ਸੁੱਝਿਆ, ਉਹਨੇ ਇਹਨਾਂ ਮਾਂ ਧੀ ਨੂੰ ਸਬਕ ਸਿਖਾਉਣ ਦਾ ਮਨ ਬਣਾ ਲਿਆ ਤੇ ਅਗਲੇ ਦਿਨ ਸਵੇਰੇ ਸਵੇਰੇ ਜਦੋਂ ਚਰਨ ਕੌਰ ਤੇ ਪਵਨ ਨੇ ਫਿਰ ਤੋਂ ਕੋਈ ਪਕਵਾਨ ਬਣਾਉਣ ਦੀ ਫਰਮਾਇਸ਼ ਕਵਲ ਨੂੰ ਕੀਤੀ, ਤਾਂ ਕਵਲ ਜਿਵੇਂ ਹੀ ਰਸੋਈ 'ਚ ਜਾਣ ਲੱਗੀ, ਸੁਮਨ ਉਹਨੂੰ ਰੋਕਦੇ ਹੋਏ ਬੋਲੀ, "ਰੁਕ ਕਵਲ, ਬਸ ਹੁਣ ਬਹੁਤ ਹੋ ਗਿਆ।" "ਮੰਮੀ ਜੀ, ਮੇਰੀ ਭੈਣ ਕੋਈ ਨੌਕਰ ਨਹੀਂ ਆ। 2 ਦਿਨ ਮਿਲਣ ਆਈ ਸੀ ਉਹ ਵੀ ਤੁਸੀਂ ਉਹਦਾ ਜੀਣਾ ਹਰਾਮ ਕਰ ਦਿੱਤਾ ਆ। ਇੱਕ ਦਿਨ ਦੀ ਗੱਲ ਹੋਵੇ ਤਾਂ ਪਤਾ ਵੀ ਲੱਗਦਾ ਆ, ਪਰ ਤੁਸੀਂ ਦੋਵਾਂ ਨੇ ਤਾਂ ਜਿਵੇਂ ਆਦਤ ਹੀ ਬਣਾ ਲਈ ਆ।" ਬਹੂ ਦੀ ਗੱਲ ਸੁਣ ਕੇ ਚਰਨ ਕੌਰ ਤੇਜ਼ੀ ਨਾਲ ਪਲਟਦੇ ਹੋਏ ਬੋਲੀ, "ਬਹੂ, ਇਹ ਕਿਸ ਤਰ੍ਹਾਂ ਗੱਲ ਕਰ ਰਹੀ ਆ ਤੂੰ?" ਸਾਫ਼ ਸ਼ਬਦਾਂ ਵਿੱਚ ਮਾਂ ਜੀ। ਸੁਮਨ ਦੀ ਗੱਲ ਸੁਣ ਕੇ ਪਵਨ ਉਹਦਾ ਮਜ਼ਾਕ ਉਡਾਉਂਦੇ ਹੋਏ ਆਪਣੀ ਮਾਂ ਨੂੰ ਬੋਲੀ, "ਮਾਂ, ਲੱਗਦਾ ਆ ਭਾਬੀ ਨੂੰ ਹੁਣ ਭੈਣ ਬਣਨ ਦਾ ਚਸਕਾ ਜਿਹਾ ਲੱਗ ਗਿਆ ਆ। ਵੱਡੀ ਭੈਣ ਆ ਨਾ, ਛੋਟੀ ਭੈਣ ਤੇ ਪਿਆਰ ਆ ਗਿਆ ਹੋਣਾ ਆ।" "ਬਿਲਕੁਲ ਆ ਰਿਹਾ ਆ ਦੀਦੀ, ਕਿਉਂ ਨਹੀਂ ਆਊਗਾ? ਛੋਟੀ ਭੈਣ ਆ ਉਹ ਮੇਰੀ, 2 ਦਿਨ ਰਹਿਣ ਆਈ ਆ ਤਾਂ ਤੁਸੀਂ ਤਾਂ ਉਹਨੂੰ ਨੌਕਰਾਣੀ ਬਣਾ ਦਿੱਤਾ ਆ। ਤੇ ਤੁਸੀਂ ਤਾਂ ਬਹੁਤ ਕਹਿੰਦੇ ਹੋ ਨਾ ਕਿ ਮਹਿਮਾਨ ਘੰਟੇ 2 ਘੰਟੇ ਦੇ ਹੁੰਦੇ ਆ, ਜੋ 2-4 ਦਿਨ ਰਹਿੰਦਾ ਆ ਉਹ ਘਰ ਦੇ ਕੰਮ ਕਰਦਾ ਆ। ਤੁਸੀਂ ਤੇ ਮਾਂ ਜੀ ਨੇ ਇਹੋ ਵੇਖਿਆ ਤੇ ਸੁਣਿਆ ਆ ਨਾ। ਤਾਂ ਤੂੰ ਕੀ ਕਰ ਰਹੀ ਆ? ਤੂੰ ਵੀ ਤਾਂ ਹਫ਼ਤੇ 'ਚ 4 ਦਿਨ ਇੱਥੇ ਹੀ ਬੈਠੀ ਰਹਿਨੀ ਆ ਨਾ, ਕਿੰਨੇ ਦਿਨ ਕੰਮ ਕਰਦੀ ਆ ਤੂੰ? ਤੂੰ ਵੀ ਤਾਂ ਮਹਿਮਾਨਾਂ ਦੀ ਤਰ੍ਹਾਂ ਨਹੀਂ ਆਉਂਦੀ ਨਾ। ਤਾਂ ਅੱਜ ਤੋਂ ਖਾਣਾ ਤੂੰ ਹੀ ਬਣਾਏਂਗੀ। ਹੁਣ ਇੱਕ ਟਾਈਮ ਦਾ ਖਾਣਾ ਮੈਂ ਬਣਾਉਂਗੀ ਤੇ ਇੱਕ ਟਾਈਮ ਦਾ ਖਾਣਾ ਤੂੰ ਬਣਾਏਂਗੀ, ਕਿਉਂਕਿ ਤੂੰ ਵੀ ਇਸ ਘਰ ਦੀ ਮਹਿਮਾਨ ਨਹੀਂ ਆ। ਤੇ ਮਾਂ ਜੀ, ਮੇਰੀ ਭੈਣ ਲਈ ਤਾਂ ਤੁਹਾਨੂੰ ਬੜੇ ਨਿਯਮ ਕਾਨੂੰਨ ਯਾਦ ਆ ਰਹੇ ਸੀ ਤੇ ਖੁਦ ਦੀ ਕੁੜੀ ਲਈ ਸਾਰੇ ਕਾਨੂੰਨ ਭੁੱਲ ਜਾਂਦੇ ਹੋ। ਬਹੂ ਦੀ ਗੱਲ ਸੁਣ ਕੇ ਚਰਨ ਕੌਰ ਪਹਿਲਾਂ ਤਾਂ ਹੈਰਾਨ ਹੋਈ, ਫਿਰ ਗੁੱਸੇ 'ਚ ਬੋਲੀ, "ਬਹੂ, ਹੁਣ ਇਹ ਰੰਗ ਵਿਖਾ ਰਹੀ ਆ ਤੂੰ ਆਪਣੇ?" ਸੁਮਨ ਵੀ ਹੁਣ ਪੂਰੀ ਤਰ੍ਹਾਂ ਮੂਡ ਵਿੱਚ ਸੀ, ਉਹਨੇ ਵੀ ਉਸੇ ਅੰਦਾਜ਼ 'ਚ ਕਿਹਾ, "ਰੰਗ ਨਹੀਂ ਮਾਂ ਜੀ, ਗੱਲ ਇੱਥੇ ਹੁਣ ਇੱਜ਼ਤ ਦੀ ਆ ਤੇ ਮਾਣ ਸਨਮਾਨ ਦੀ ਆ। ਕਵਲ ਇੱਥੇ ਘੁੰਮਣ ਆਈ ਸੀ, ਪਰ ਤੁਸੀਂ ਉਹਨੂੰ ਰਸੋਈ 'ਚ ਵਾੜ ਦਿੱਤਾ ਆ, ਕਿਤੇ ਲਿਜਾ ਕੇ ਘੁੰਮਣ ਦੀ ਗੱਲ ਤਾਂ ਦੂਰ ਦੀ ਰਹੀ। ਇਸੇ ਲਈ ਮੈਂ ਆਪਣੇ ਪੇਕਿਆਂ ਦੀ ਇੱਜ਼ਤ ਲਈ ਉਹਨੂੰ ਖੁਦ ਲੈ ਕੇ ਜਾ ਰਹੀ ਹਾਂ ਘੁਮਾਉਣ।" ਇੰਨਾ ਸੁਣਦੇ ਹੀ ਚਰਨ ਕੌਰ ਨੇ ਤੁਰੰਤ ਉਹਨੂੰ ਟੋਕਿਆ ਤੇ ਕਿਹਾ, "ਬਹੂ, ਤੂੰ ਚਲੀ ਜਾਏਂਗੀ ਤੇ ਰੋਟੀਆਂ ਕੌਣ ਪਕਾਊਗਾ?" ਸੱਸ ਦੀ ਗੱਲ ਸੁਣ ਕੇ ਮੁਸਕਰਾਉਂਦੇ ਹੋਏ ਸੁਮਨ ਪਵਨ ਵੱਲ ਇਸ਼ਾਰਾ ਕਰਕੇ ਬੋਲੀ, "ਤੁਹਾਡੀ ਕੁੜੀ ਇੱਕ ਘੰਟੇ ਲਈ ਤਾਂ ਨਹੀਂ ਆਈ ਸੀ ਨਾ ਇੱਥੇ, ਤਾਂ ਇਹ ਵੀ ਮਹਿਮਾਨ ਨਹੀਂ ਆ।" ਤੇ ਫਿਰ ਪਵਨ ਨੂੰ ਬੋਲੀ, "ਹੁਣ ਤੂੰ ਜਾ ਰਸੋਈ 'ਚ, ਆਪਣੇ ਲਈ ਤੇ ਆਪਣੀ ਮਾਂ ਲਈ ਚਾਹ ਬਣਾ ਕੇ ਲਿਆ।"
ਤੇ ਨਾਲੇ ਨਾਸ਼ਤਾ ਬਣਾ ਤੇ ਖਾਣਾ ਵੀ ਬਣਾ ਲਈਂ। ਅੱਜ ਅਸੀਂ ਪੂਰਾ ਦਿਨ ਬਾਹਰ ਰਹਾਂਗੀਆਂ, ਖਾਵਾਂਗੀਆਂ ਤੇ ਘੁੰਮਾਂਗੇ। ਕਹਿੰਦੇ ਹੋਏ ਸੁਮਨ ਕਵਲ ਨੂੰ ਲੈ ਕੇ ਚਲੀ ਗਈ। ਪੂਰਾ ਦਿਨ ਉਹ ਦੋਵੇਂ ਘੁੰਮਦੀਆਂ ਰਹੀਆਂ ਤੇ ਆਪਣੀ ਜ਼ਿੰਦਗੀ ਜਿਉਂਦੀਆਂ ਰਹੀਆਂ। ਆਪਣੀ ਪਸੰਦ ਦਾ ਖਾਣਾ ਖਾਧਾ ਤੇ ਜਾਣ ਬੁੱਝ ਕੇ ਰਾਤ ਨੂੰ ਲੇਟ ਘਰ ਆਈਆਂ ਤਾਂ ਵੇਖਿਆ ਕਿ ਪੂਰੇ ਘਰ 'ਚ ਖਲਾਰਾ ਪਿਆ ਹੋਇਆ ਸੀ। ਚਰਨ ਕੌਰ ਤੇ ਪਵਨ ਨੇ ਖੁਦ ਕੁਝ ਨਹੀਂ ਕੀਤਾ ਸੀ। ਬੜੀ ਮੁਸ਼ਕਲ ਨਾਲ ਰਾਤ ਦੇ ਖਾਣੇ 'ਚ ਖਿਚੜੀ ਮਾਂ ਧੀ ਨੇ ਖਾਧੀ ਸੀ ਤੇ ਉਹ ਕੁੱਕਰ ਉਵੇਂ ਹੀ ਗੈਸ ਤੇ ਪਿਆ ਸੀ। ਚਾਰੇ ਪਾਸੇ ਖਿਚੜੀ ਖਿਲਰੀ ਪਈ ਸੀ। ਕੁੱਕਰ ਦੀ ਸੀਟੀ ਦੇ ਛਿੱਟੇ ਪਏ ਸੀ। ਰਸੋਈ ਬੜੀ ਹੀ ਗੰਦੀ ਕੀਤੀ ਹੋਈ ਸੀ। ਰਸੋਈ ਵੇਖ ਕੇ ਸੁਮਨ ਨੇ ਚਰਨ ਕੌਰ ਨੂੰ ਕਿਹਾ, ਤਾਂ ਮੰਮੀ ਜੀ ਕਿਵੇਂ ਲੱਗਾ? ਜਦੋਂ ਬਹੂ ਘਰ ਨਾ ਹੋਵੇ ਤਾਂ ਤੇ ਕੰਮ ਵੀ ਨਾ ਕਰੇ ਤਾਂ ਹਜੇ ਵੀ ਤੁਹਾਨੂੰ ਆਪਣੀ ਬਹੂ ਦੀ ਕੀਮਤ ਸਮਝ ਨਹੀਂ ਆਈ? ਇੱਕ ਤਾਂ ਪੂਰਾ ਦਿਨ ਸੁਮਨ ਘਰੋਂ ਗਾਇਬ ਸੀ, ਜਿਹਦਾ ਕਰਕੇ ਚਰਨ ਕੌਰ ਦਾ ਪਾਰਾ ਪਹਿਲਾਂ ਹੀ ਚੜਿਆ ਹੋਇਆ ਸੀ ਤੇ ਦੂਜਾ ਬਹੂ ਦੇ ਇਹੋ ਜਿਹਾ ਸਵਾਲ ਸੁਣ ਕੇ ਉਹ ਭੜਕ ਗਈ ਤੇ ਗੁੱਸੇ ਵਿੱਚ ਬੋਲੀ, ਬਹੂ ਬਹੁਤ ਵਿਗੜ ਗਈ ਆਂ ਤੂੰ। ਤਾਂ ਸੁਮਨ ਨੇ ਵੀ ਸਾਫ਼-ਸਾਫ਼ ਜਵਾਬ ਦਿੱਤਾ, ਵਿਗੜੀ ਨਹੀਂ ਆ ਮਾਂ ਜੀ, ਬਸ ਸੰਭਲ ਗਈ ਆ ਤੇ ਅੱਜ ਤੋਂ ਕੋਈ ਮੇਰੀ ਭੈਣ ਜਾਂ ਮੇਰੀ ਮੰਮੀ ਜਾਂ ਮੇਰੇ ਪੇਕੇ ਨੂੰ ਨੀਵਾਂ ਵਿਖਾਊਗਾ ਤਾਂ ਮੈਂ ਜਵਾਬ ਉਹਨੂੰ ਜ਼ਰੂਰ ਦਊਂਗੀ ਤੇ ਇਵੇਂ ਹੀ ਕਰੂੰਗੀ, ਕਿਉਂਕਿ ਮੈਂ ਇਸ ਘਰ ਦੀ ਬਹੂ ਦੇ ਨਾਲ-ਨਾਲ ਉਸ ਘਰ ਦੀ ਧੀ ਵੀ ਆ। ਮਾਂ ਜੀ ਜਰਾ ਇੱਕ ਵਾਰ ਸੋਚ ਕੇ ਤਾਂ ਵੇਖੋ, ਜੇ ਇਹੋ ਵਤੀਰਾ ਤੁਹਾਡੀ ਧੀ ਦੇ ਸਹੁਰੇ ਤੁਹਾਡੀ ਧੀ ਦੇ ਨਾਲ ਕਰਦੇ ਤਾਂ ਕਿਵੇਂ ਲੱਗਦਾ ਤੁਹਾਨੂੰ? ਤੁਸੀਂ ਜੋ ਵੀ ਕਹਿਣਾ ਹੈ ਉਹ ਮੈਨੂੰ ਕਹੋ, ਕਿਉਂਕਿ ਮੈਂ ਤਾਂ ਤੁਹਾਡੀ ਬਹੂ ਆ, ਮੇਰੀ ਭੈਣ ਨਹੀਂ ਆ ਤੇ ਮੇਰੀ ਹਰ ਗੱਲ ਵਿੱਚ ਮੇਰੇ ਪੇਕਿਆਂ ਨੂੰ ਲਿਆਉਣ ਦੀ ਲੋੜ ਨਹੀਂ ਆ। ਜੇ ਤੁਸੀਂ ਇਹਨਾਂ ਨੂੰ ਇੱਜ਼ਤ ਨਹੀਂ ਦੇ ਸਕਦੇ ਤਾਂ ਤੁਹਾਨੂੰ ਤਾਨੇ ਦੇਣ ਦਾ ਵੀ ਕੋਈ ਹੱਕ ਨਹੀਂ ਆ। ਕਹਿੰਦੇ ਹੋਏ ਸੁਮਨ ਆਪਣੇ ਕਮਰੇ ਵਿੱਚ ਚਲੀ ਗਈ। ਕਵਲ ਦਰਵਾਜ਼ੇ ਦੇ ਬਾਹਰ ਖੜੀ ਆਪਣੀ ਭੈਣ ਦੀਆਂ ਗੱਲਾਂ ਸੁਣ ਰਹੀ ਸੀ। ਸੁਮਨ ਨੂੰ ਆਉਂਦਾ ਵੇਖ ਕੇ ਉਹਦੇ ਗਲੇ ਲੱਗ ਗਈ। ਵਾਹ ਦੀਦੀ, ਕੀ ਜ਼ਬਰਦਸਤ ਸੁਣਾਇਆ ਅੱਜ ਤਾਂ ਤੁਸੀਂ ਆਪਣੀ ਸੱਸ ਨੂੰ। ਤੁਹਾਡੀ ਸੱਸ ਨੇ ਇੱਕ ਸ਼ਬਦ ਨਹੀਂ ਬੋਲਿਆ? ਨਹੀਂ ਕਵਲ, ਮਜ਼ਾਕ ਮਜ਼ਾਕ ਦੀ ਗੱਲ ਹੋਰ ਹੁੰਦੀ ਆ, ਕਦੀ ਕਦੀ ਨਾ ਚਾਹੁੰਦੇ ਹੋਏ ਵੀ ਬੋਲਣਾ ਪੈਂਦਾ ਆ, ਪਰ ਆਪਣੇ ਹੱਕ ਲਈ ਬੋਲਣਾ ਕਦੀ ਵੀ ਗਲਤ ਨਹੀਂ ਹੁੰਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।